ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਦੀ ਇੱਕ ਬਹੁਤ ਹੀ ਵੱਡੀ ਤੇ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਿੰਦੀ ਵੈਬਸਾਈਟ ਨੇ ਇੱਕ ਵੱਡਾ ਦਾਅਵਾ ਕੀਤਾ ਗਾ ਵੀ ਜਿਹੜੇ ਐਮਪੀ ਨੇ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ, ਉਹਨਾਂ ਦੇ ਉੱਤੇ UAPA ਲੱਗ ਗਿਆ ਗਾ, ਯਾਨੀ ਕਿ ਉਹਨਾਂ ਦੇ ਉੱਤੇ ਯੂਆਪਾ ਲਗਾ ਦਿੱਤਾ ਗਿਆ ਹੈਗਾ। ਇਹ ਵੈਬਸਾਈਟ ਦੀ ਜੇ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਲਿਖਿਆ ਗਿਆ ਹੈਗਾ ਵੀ ਜਿਹੜਾ ਇਹ UAPA, ਇਹ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਐਮਪੀ ਖਡੂਰ ਸਾਹਿਬ ਨੇ, ਨਾਲ ਜਿਹੜੇ ਅਰਸ਼ਦੀਪ ਸਿੰਘ ਅਰਸ਼ ਡਾਲਾ ਨੇ, ਉਹਨਾਂ ਦੇ ਉੱਤੇ ਲੱਗਿਆ ਗਿਆ ਹੈਗਾ। ਤੇ ਇਹ ਜਿਹੜਾ UAPA ਹੈ, ਇਹ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਕੇਸ ਮਾਮਲੇ ਦੇ ਵਿੱਚ ਲੱਗਿਆ ਗਿਆ। ਫਰੀਦਕੋਟ ਦੀ ਜਿਹੜੀ ਜ਼ਿਲ੍ਹਾ ਅਦਾਲਤ ਦੇ ਵਿੱਚ ਇੱਕ ਜਿਹੜਾ ਲਿਖਤ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ ਇਸ ਵੈਬਸਾਈਟ ਦੇ ਮੁਤਾਬਕ। ਜਿਵੇਂ ਤੁਹਾਨੂੰ ਸਭ ਨੂੰ ਹੀ ਪਤਾ ਹੈਗਾ ਵੀ ਜਿਹੜੇ ਗੁਰਪ੍ਰੀਤ ਸਿੰਘ ਹਰੀਨੌ ਨੇ, ਉਹਨਾਂ ਦਾ ਪਿਛਲੇ ਨੌ ਅਕਤੂਬਰ ਨੂੰ, ਯਾਨੀ ਕਿ ਦੋ ਹਜ਼ਾਰ ਚੌਵੀ ਦੇ ਨੌ ਅਕਤੂਬਰ ਨੂੰ ਉਹਨਾਂ ਦਾ ਉਹਨਾਂ ਦੇ ਪਿੰਡ ਵਿੱਚ ਦੀ ਵਿੱਚ ਹੀ ਦੋ ਬਾਈਕ ਦੇ ਉੱਤੇ ਦੋ ਵਿਅਕਤੀ ਆਏ ਸੀ, ਜਿਨ੍ਹਾਂ ਵੱਲੋਂ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਗੁਰਪ੍ਰੀਤ ਸਿੰਘ ਹਰੀਨੌ ਪੰਥਕ ਸੱਥਾਂ ਦੇ ਵਿੱਚ ਵਿਚਰਦੇ ਰਹੇ ਆ। ਗੁਰਪ੍ਰੀਤ ਸਿੰਘ ਹਰੀਨੌ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ ਪਹਿਲਾਂ ਜੁੜੇ ਵੀ ਹੋਏ ਆ। ਜਦੋਂ ਦੀਪ ਦੀਪ ਸਿੰਘ ਸਿੱਧੂ ਇਸ ਜਥੇਬੰਦੀ ਨੂੰ ਚਲਾਉਂਦੇ ਸੀ, ਉਹਦੇ ਖਜ਼ਾਨਚੀ ਜਾਂ ਉਹਨਾਂ ਦਾ ਬਹੁਤ ਸਾਰਾ ਜਿਹੜਾ ਕੰਮ ਆ ਉਸ ਜਥੇਬੰਦੀ ਦਾ ਸਾਂਭਦੇ ਰਹੇ ਆ। ਪਰ ਜਦੋਂ ਭਾਈ ਅਮ੍ਰਿਤਪਾਲ ਸਿੰਘ ਇਸ ਜਥੇਬੰਦੀ ਦੇ ਆਗੂ ਬਣੇ, ਉਦੋਂ ਬਾਅਦ ਗੁਰਪ੍ਰੀਤ ਸਿੰਘ ਹਰੀਨੌ ਨੇ ਕਿਨਾਰਾ ਕਰ ਲਿਆ ਸੀ। ਪਰ ਹੁਣ ਜਿਹੜੀ ਇਹ ਵੈਬਸਾਈਟ ਆ, ਇੱਕ ਹਿੰਦੀ ਵੈਬਸਾਈਟ ਆ, ਉਹਦਾ ਨਾਮ ਵੀ ਤੁਹਾਨੂੰ ਦੱਸਾਂਗੇ ਕਿਹੜੀ ਵੈਬਸਾਈਟ ਵੱਲੋਂ ਇਹ ਦਾਅਵਾ ਕੀਤਾ ਗਿਆ ਹੈਗਾ। ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਨੌ ਵਜੇ, ਤੇ ਇਸ ਤੋਂ ਪੰਜਾਹ ਉਣੰਜਾ ਪੰਜਾਹ ਮਿੰਟ ਪਹਿਲਾਂ ਇਸ ਵੈਬਸਾਈਟ ਦੇ ਉੱਤੇ ਇਹ ਖਬਰ ਜਿਹੜੀ ਰਿਲੀਜ਼ ਕੀਤੀ ਗਈ ਆ ਤੇ ਇਹਦੇ ਵਿੱਚ ਜਿਹੜੀ ਸਾਰੀ ਗੱਲਬਾਤ ਆ ਗੁਰਪ੍ਰੀਤ ਸਿੰਘ ਹਰੀਨੌ ਨੂੰ ਲੈ ਕੇ ਲਿਖੀ ਹੋਈ ਆ, ਨਾਲ ਹੀ ਜਿਹੜੇ ਐਮਪੀ ਨੇ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਲਿਖੀ ਗਈ ਆ, ਅਰਸ਼ਦੀਪ ਸਿੰਘ ਉਰਫ ਅਰਸ਼ ਡਾਲਾ ਉਹਨਾਂ ਨੂੰ ਲੈ ਕੇ ਲਿਖੀ ਗਈ ਆ। ਜਿਹੜੀ ਇਹ ਯੂਆਪਾ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ ਤੇ ਇਹ ਵੀ ਨਾਲ ਲਿਖਿਆ ਗਿਆ ਹੈਗਾ ਵੀ ਫਰੀਦਕੋਟ ਦੀ ਜਿਹੜੀ ਜ਼ਿਲ੍ਹਾ ਅਦਾਲਤ ਆ, ਉਹਦੇ ਵਿੱਚ ਲਿਖਤ ਰੂਪ ਦੇ ਵਿੱਚ ਜਿਹੜੀ ਆ ਇਹ ਪੁਲਿਸ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਆ। ਅਮ੍ਰਿਤਪਾਲ ਸਿੰਘ ਦੇ ਉੱਤੇ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈਗਾ ਵੀ ਪਹਿਲਾਂ ਐਨਐਸਏ ਲੱਗੀ ਹੋਈ ਆ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ ਤੇ ਹੁਣ ਯੂਆਪਾ ਲੱਗੀ, ਤਾਂ ਇਹਦੇ ਨਾਲ ਅਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਹੈਗੀਆਂ ਉਹ ਮੁਸ਼ਕਲਾਂ ਵੱਧ ਸਕਦੀਆਂ, ਕਿਉਂਕਿ ਪਿਛਲੇ ਦਿਨਾਂ ਦੀ ਜੇ ਅਸੀਂ ਸਾਰੀਆਂ ਗਤੀਵਿਧੀਆਂ ਦੇਖਦੇ ਹਾਂ ਪਿਛਲੇ ਦਿਨਾਂ ਤੋਂ, ਅੱਜ ਵੀ ਅਸੀਂ ਇੱਕ ਪ੍ਰੈਸ ਕਾਨਫਰੰਸ ਦੇਖੀ ਜਿਹੜੀ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕੀਤੀ। ਲਗਾਤਾਰ ਜਿਹੜੇ ਐਮਪੀ ਫਰੀਦਕੋਟ ਨੇ ਸਰਬਜੀਤ ਸਿੰਘ, ਉਹਨਾਂ ਦੇ ਬਿਆਨ ਆ ਰਹੇ ਆ ਨਵੀਂ ਪਾਰਟੀ ਬਣਾਉਣ ਨੂੰ ਲੈ ਕੇ। ਮਾਘੀ ਦੇ ਮੇਲੇ ਦੇ ਉੱਤੇ ਇੱਕ ਨਵੀਂ ਪਾਰਟੀ ਦਾ ਜਿਹੜਾ ਐਲਾਨ ਕੀਤਾ ਜਾਣਾਗਾ। ਹਾਲਾਂਕਿ ਅਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਨੇ ਤਰਸੇਮ ਸਿੰਘ ਤੇ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਨੇ, ਉਹਨਾਂ ਨੇ ਹਾਲਾਂਕਿ ਖਦਸ਼ਾ ਪ੍ਰਗਟ ਕੀਤਾਗਾ ਵੀ ਪੁਲਿਸ ਨੇ ਜਾਂ ਸਰਕਾਰ ਨੇ ਕਿਸੇ ਵੀ ਰੂਪ ਦੇ ਵਿੱਚ ਉਹ ਕਾਨਫਰੰਸ ਨਹੀਂ ਹੋਣ ਦੇਣੀ। ਇਦਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਗਾ ਉਹ ਡਿਟੇਨ ਕੀਤਾ ਗਿਆ ਸੀ ਜਦੋਂ ਉਹਨਾਂ ਨੇ ਕੌਮੀ ਇਨਸਾਫ ਮੋਰਚੇ ਤੇ ਜਾਣਾ ਸੀ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਨੇ ਉੱਥੇ ਜਾਣਾ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀ। ਤਾਂ ਉਸ ਦੇ ਵਿਚਕਾਰ ਜਿਹੜੀ ਇਹ ਖਬਰ ਆਈ ਆ, ਇਹ ਖਬਰ ਆਉਣ ਦੇ ਨਾਲ ਜ਼ਰੂਰ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਲਾਂ ਵਧਣਗੀਆਂ। ਇਸ ਦੇ ਦੌਰਾਨ ਜਦੋਂ ਹੀ ਅਸੀਂ ਇਹ ਖਬਰ ਪੜ੍ਹੀ ਤਾਂ ਉਹਨਾਂ ਦੇ ਜਿਹੜੇ ਵਾਰਿਸ ਪੰਜਾਬ ਜਥੇਬੰਦੀ ਦਾ ਜਿਹੜਾ ਸਾਰਾ ਲੀਗਲ ਕੰਮ ਦੇਖਦੇ ਨੇ, ਇਮਾਨ ਸਿੰਘ ਖਾਰਾ ਐਡਵੋਕੇਟ ਨੇ, ਹਰਪਾਲ ਸਿੰਘ ਖਾਰਾ ਦੇ ਬੇਟੇ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਵੀ ਇਹਦੇ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਅਸਾਂ ਅਸੀਂ ਹੀ ਉਹਨਾਂ ਨੂੰ ਜਿਹੜਾ ਇਹ ਖਬਰ ਦਾ ਜਾਂ ਇਹ ਵੈਬਸਾਈਟ ਦਾ ਲਿੰਕ ਭੇਜਿਆ ਹੈਗਾ। ਜੇ ਤੁਹਾਨੂੰ ਇਸ ਵੈਬਸਾਈਟ ਦੀ ਮੈਂ ਜਾਣਕਾਰੀ ਦਵਾਂ, ਇਹ ਜਿਹੜੀ ਦੈਨਿਕ ਭਾਸਕਰ ਦੈਨਿਕ ਭਾਸਕਰ ਵੱਲੋਂ ਇਹ ਪੰਜਾਹ ਮਿੰਟ ਪੰਜਾਹ ਤੋਂ ਪੰਜਾਹ ਮਿੰਟ ਪਹਿਲਾਂ ਹੀ ਇਹ ਜਿਹੜੀ ਖਬਰ ਆ ਉਹ ਬ੍ਰੇਕ ਕੀਤੀ ਗਈ ਹੈ। ਇੱਕ ਪ੍ਰਮੁੱਖ ਜਿਹੜੀ ਵੈਬਸਾਈਟ ਆ ਹਿੰਦੀ ਦੀ, ਜੇ ਅਸੀਂ ਗੱਲ ਕਰਦੇ ਹਾਂ, ਪ੍ਰਮੁੱਖ ਜਿਹੜੀ ਪੱਤਰਿਕਾ ਗਈ ਇੱਕ, ਤੇ ਇਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਹੈਗਾ ਵੀ ਫਰੀਦਕੋਟ ਦੀ ਜਿਹੜੀ ਜ਼ਿਲ੍ਹਾ ਅਦਾਲਤ ਆ ਉੱਥੇ ਜਿਹੜਾ ਹੈਗਾ ਪੁਲਿਸ ਵੱਲੋਂ ਇਹ ਲਿਖਤ ਜਾਣਕਾਰੀ ਦਿੱਤੀ ਗਈ ਹੈ, ਜਿਹਦੇ 'ਚ ਦੱਸਿਆ ਗਿਆ ਹੈਗਾ ਵੀ ਅਰਸ਼ਦੀਪ ਸਿੰਘ ਉਰਫ ਅਰਸ਼ ਡੱਲਾ ਤੇ ਐਮਪੀ ਜਿਹੜੇ ਅੰਮ੍ਰਿਤਪਾਲ ਸਿੰਘ ਆ ਉਹਨਾਂ ਦੇ ਉੱਤੇ ਯੂਏਪੀਏ ਲਾਇਆ ਗਿਆ ਤੇ ਇਹ ਸਾਰਾ ਜਿਹੜਾ ਯੂਏਪੀਏ ਲਾਇਆ ਗਿਆ ਜਾਂ ਸਾਰੀ ਜਿਹੜੀ ਕਾਰਵਾਈ ਹੋਈ ਆ ਇਹ ਗੁਰਪ੍ਰੀਤ ਸਿੰਘ ਹਰੀਨੌ ਕਤਲ ਕੇਸ ਮਾਮਲੇ ਦੇ ਵਿੱਚ ਹੋਈ ਆ। ਜੇ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਜਦੋਂ ਕਤਲ ਹੁੰਦਾਗਾ ਉਸ ਤੋਂ ਬਾਅਦ ਕਾਫੀ ਦਿਨ ਪੂਰੀ ਇਨਵੈਸਟੀਗੇਸ਼ਨ ਚੱਲਦੀ ਆ ਤੇ ਜਿਹੜੇ ਪੁਲਿਸ ਦੇ ਵੱਡੇ ਅਧਿਕਾਰੀ ਆ ਉਹ ਵੀ ਸਾਹਮਣੇ ਆਉਂਦੇ ਆ ਜਦੋਂ ਉਹ ਅੰਮ੍ਰਿਤਪਾਲ ਸਿੰਘ ਦਾ ਜਿਹੜੇ ਸਾਂਸਦ ਨੇ ਖਡੂਰ ਸਾਹਿਬ ਤੋਂ ਉਹਨਾਂ ਦਾ ਨਾਮ ਲੈਂਦੇ ਆ ਇਸ ਕੇਸ ਦੇ ਵਿੱਚ, ਤੇ ਉਦੋਂ ਬਾਅਦ ਪਰਿਵਾਰ ਵੱਲੋਂ ਵੀ ਇਹ ਗੱਲਾਂ ਜਾਂ ਪਰਿਵਾਰ ਵੱਲੋਂ ਜਿੰਨੇ ਵੀ ਉਦੋਂ ਬਾਅਦ ਇੰਟਰਵਿਊਜ਼ ਹੋਏ ਜਾਂ ਜਿੱਥੇ ਇੱਥੇ ਸਵਾਲ ਪੁੱਛਿਆ ਗਿਆ, ਪਰਿਵਾਰ ਵੱਲੋਂ ਇਸ ਸਵਾਲਾਂ ਨੂੰ ਲੈ ਕੇ ਕਿਨਾਰਾ ਕੀਤਾ ਗਿਆ, ਇਨਕਾਰ ਕੀਤਾ ਗਿਆ। ਹਾਲਾਂਕਿ ਬਹੁਤ ਸਾਰੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਜਾਂ ਉਹਨਾਂ ਨਾਲ ਲੋਕ ਜੁੜੇ ਹੋਏ ਆ, ਉਹਨਾਂ ਵੱਲੋਂ ਵੀ ਇਹ ਵੱਡੇ ਸਵਾਲ ਚੱਕੇ ਗਏ ਵੀ ਇਸ ਕੇਸ ਦੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ। ਹਾਲਾਂਕਿ ਇੱਕ ਦੂਜੀ ਧਿਰ ਆ, ਉਹਨਾਂ ਦਾ ਇੱਕ ਆਪਣਾ ਅੱਡ ਪੱਖ ਆ, ਪਰ ਇਹ ਸਾਰੀ ਖਬਰ ਆਉਣ ਤੋਂ ਬਾਅਦ ਹੁਣ ਪਰਿਵਾਰ ਦਾ ਕੀ ਪੱਖ ਹੋਊਗਾ ਜਾਂ ਪਰਿਵਾਰ ਇਸ ਬਾਰੇ ਕੀ ਕਹੂਗਾ, ਅਸੀਂ ਲਗਾਤਾਰ ਇਸ ਬਾਰੇ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ ਵੀ ਇਸ ਦੇ ਉੱਤੇ ਕੀ ਗੱਲਬਾਤ ਆ। ਪਰ ਹਾਲਾਂਕਿ ਅੱਜ ਦੀ ਜੇ ਅਸੀਂ ਗੱਲ ਕਰਦੇ ਹਾਂ, ਹੁਣ ਦੀ ਅਹਿਮ ਇੱਕ ਪੰਜਾਬ ਦੀ ਇੱਕ ਵੱਡੀ ਖਬਰ ਆ ਵੀ ਜਿਹੜੇ ਐਮਪੀ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਉੱਤੇ ਯੂਏਪੀਏ ਲੱਗ ਗਿਆ ਗਾ। ਧੰਨਵਾਦ ਜੀ।